ਉਹਦੇ ਮੁੰਡਿਆਂ ਨੇ ਕੀਤਾ ਫੋਨ ਵੀ ਤੁਹਾਡੇ ਸ਼ਟਰ ਟੁੱਟੇ ਪਏ ਨੇ। ਅਸੀਂ ਆ ਕੇ ਦੁਕਾਨ ਤੇ ਦੇਖਿਆ, ਸ਼ਟਰ ਦੋਨੇ ਟੁੱਟੇ ਪਏ ਸੀ। ਬਾਅਦ 'ਚ ਪਤਾ ਲੱਗਿਆ ਵੀ ਦੋ ਦੋ ਤਿੰਨ ਦੁਕਾਨਾਂ ਦੇ ਹੋਰ ਵੀ ਟੁੱਟੇ ਪਏ ਨੇ।
ਕੁਛ ਈ ਰਿਕਸ਼ਾ ਦੀਆਂ ਟਿਊਬਲਰ ਬੈਟਰੀਆਂ ਸੀ, ਉਹ ਲੈ ਗਏ। ਕੁਛ ਟੂ ਵੀਲਰ ਦੀਆਂ ਛੋਟੀਆਂ ਬੈਟਰੀਆਂ ਸੀਗੀਆਂ, ਉਹ ਲੈ ਗਏ। ਨੀਅਰ ਅਬਾਊਟ ਢਾਈ ਪੌਣੇ ਤਿੰਨ ਲੱਖ ਰੁਪਏ ਦਾ ਨੁਕਸਾਨ ਕਰਕੇ ਟੱਪਣ ਤੋਂ। ਦਸ ਸਾਲ ਪਹਿਲਾਂ ਵੀ ਚੋਰੀ ਇਸੇ ਤਰੀਕੇ ਨਾਲ ਹੀ ਹੋਏ ਸੀਗੇ, ਜਦ ਕਿ ਉਦੋਂ ਵੀ ਛੇ ਸਾਢੇ ਛੇ ਲੱਖ ਦਾ ਮੇਰਾ ਨੁਕਸਾਨ ਕਰ ਗਏ ਸੀ, ਸਾਰੀ ਦੁਕਾਨ ਖਾਲੀ ਕਰ ਗਏ ਸੀ।
ਪ੍ਰਸ਼ਾਸਨ ਦਾ ਸਵੇਰੇ ਆ ਗਏ ਸੀ, ਉਹ ਦੇਖ ਗਏ ਸੀਗੇ ਜੀ। ਫਿਰ ਅਹ ਤਕਰੀਬਨ ਉਹ ਤ- ਦੇਖ ਕੇ ਫਿਰ ਚਲੇ ਗਏ ਸੀ। ਹੁਣ ਫੇਰ ਆਏ ਸੀਗੇ ਜੀ ਤੇ ਉਹ ਚੈੱਕ ਕਰਕੇ ਚਲੇ ਗਏ ਨੇ।
ਹਾਂ ਸ਼੍ਰੀਮਾਨ ਜੀ, ਕੀ ਘਟਨਾ ਵਾਪਰੀ ਜੀ ਅੱਜ ਤੱਕ?
ਸਵੇਰੇ ਸਾਢੇ ਤਿੰਨ ਵਜੇ ਦੀ ਗੱਲ ਹੈ ਇਹ। ਬੰਦੇ ਆਏ ਨੇ, ਆ ਕੇ ਉਹਨਾਂ ਨੇ ਸ਼ਟਰ ਪਤਾ ਨਹੀਂ ਕਿਵੇਂ ਖਿੱਚਿਆ, ਕਿਵੇਂ ਕਰਿਆ, ਸ਼ਟਰ ਉੱਚਾ ਚੱਕ ਕੇ ਇੱਕ ਪਾਸਿਓਂ ਅੰਦਰ ਟਫਨ ਗਲਾਸ ਲੱਗਾ ਸੀ, ਲੋਕ ਲੱਗਾ ਸੀ, ਉਹਨੂੰ ਤੋੜਿਆ ਉਹਨਾਂ ਨੇ। ਤੋੜ ਕੇ ਇੱਕ ਬੰਦਾ ਅੰਦਰ ਵੜਿਆ। ਨਵੇਂ ਬੈਟਰੇ ਲੂਮੈਕਸ ਕੰਪਨੀ ਦੇ, ਕੱਲ੍ਹ ਹੀ ਅਜੇ ਨਵੇਂ ਆਏ ਸੀਗੇ, ਚੌਦਾਂ ਪੰਦਰਾਂ ਬੈਟਰੇ ਉਹ ਬੰਦਾ ਅੰਦਰੋਂ ਕੱਢੀ ਗਿਆ। ਬਾਹਰ ਵਾਲਾ ਕੈਮਰਾ ਉਹਨਾਂ ਨੇ ਆਂਦੇ ਹੀ ਪਹਿਲਾਂ ਤੋੜਤਾ ਵੀ ਬਾਹਰੋਂ ਕੁਝ ਦਿਖੇ ਨਾ। ਉਸ ਤੋਂ ਬਾਅਦ ਇੱਕ ਬੰਦਾ ਫਿਰ ਅੰਦਰੋਂ ਉਹੀ ਨਜ਼ਰ ਆ ਰਿਹਾ ਜਿਹੜਾ ਬੈਟਰੀ ਖਿੱਚ ਕੇ ਲੰਮਾ ਪਾ ਕੇ ਸ਼ਟਰ ਦੇ ਥੱਲਿਓਂ ਬਾਹਰ ਨੂੰ ਕਰ ਰਿਹਾ। ਬਾਹਰੋਂ ਹੁਣ ਪਤਾ ਨਹੀਂ ਲੱਗਾ ਵੀ ਕੈਮਰਾ ਬਾਹਰੋਂ ਤੋੜਨ ਕਰਕੇ ਵੀ ਕਿੰਨੇ ਬੰਦੇ ਸੀ, ਕਿੱਥੇ ਲੱਦ ਕੇ ਗਏ ਨੇ, ਕੀ ਗੱਲ ਕੀ ਬਾਤ। ਕੁਛ ਈ ਰਿਕਸ਼ਾ ਦੀਆਂ ਟਿਊਬਲਰ ਬੈਟਰੀਆਂ ਸੀ, ਉਹ ਲੈ ਗਏ। ਕੁਛ ਟੂ ਵੀਲਰ ਦੀਆਂ ਛੋਟੀਆਂ ਬੈਟਰੀਆਂ ਸੀਗੀਆਂ, ਉਹ ਲੈ ਗਏ। ਨੀਅਰ ਅਬਾਊਟ ਢਾਈ ਪੌਣੇ ਤਿੰਨ ਲੱਖ ਰੁਪਏ ਦਾ ਨੁਕਸਾਨ ਕਰਕੇ ਟੱਪਣ ਤੋਂ।
ਕੀ ਜਾਣਕਾਰੀ ਮਿਲੀ ਤੁਹਾਡੇ ਦੁਕਾਨ ਤੇ ਪਹਿਲੇ ਵੀ ਇੱਕ ਵਾਰੀ ਵਾਰਦਾਤ ਸੀ?
ਹਾਂ, ਦਸ ਸਾਲ ਪਹਿਲਾਂ ਵੀ ਚੋਰੀ ਇਸੇ ਤਰੀਕੇ ਨਾਲ ਹੀ ਹੋਏ ਸੀਗੇ, ਜਦ ਕਿ ਉਦੋਂ ਵੀ ਛੇ ਸਾਢੇ ਛੇ ਲੱਖ ਦਾ ਮੇਰਾ ਨੁਕਸਾਨ ਕਰ ਗਏ ਸੀ, ਸਾਰੀ ਦੁਕਾਨ ਖਾਲੀ ਕਰ ਗਏ ਸੀ, ਤੇ ਉਹਦਾ ਵੀ ਕੋਈ ਪਤਾ ਨਹੀਂ।
ਆਪਣੇ ਸਵੇਰੇ ਸਾਨੂੰ ਛੇ ਕੁ ਵਜੇ, ਪੌਣੇ ਕੁ ਛੇ ਵਜੇ ਫੋਨ ਗਿਆ ਜੀ। ਉਹਦੇ ਮੁੰਡਿਆਂ ਨੇ ਕੀਤਾ ਫੋਨ ਵੀ ਤੁਹਾਡੇ ਸ਼ਟਰ ਟੁੱਟੇ ਪਏ ਨੇ। ਅਸੀਂ ਆ ਕੇ ਦੁਕਾਨ ਤੇ ਦੇਖਿਆ, ਸ਼ਟਰ ਦੋਨੇ ਟੁੱਟੇ ਪਏ ਸੀ। ਬਾਅਦ 'ਚ ਪਤਾ ਲੱਗਿਆ ਵੀ ਦੋ ਦੋ ਤਿੰਨ ਦੁਕਾਨਾਂ ਦੇ ਹੋਰ ਵੀ ਟੁੱਟੇ ਪਏ ਨੇ। ਅਸੀਂ ਦੇਖਿਆ ਆਲੇ ਦੁਆਲੇ, ਫਿਰ ਮੈਂ ਚੌਂਕੀ ਗਿਆ, ਚੌਂਕੀ ਦੇ ਬਾਹਰ ਕੋਈ ਹੈ ਨਹੀਂ ਸੀਗਾ ਜੀ। ਫਿਰ ਮੈਂ ਵਾਪਸ ਮੁੜਿਆ, ਫਿਰ ਆ ਕੇ ਦੇਖਿਆ ਥੋੜ੍ਹੇ ਚਿਰ ਬਾਅਦ ਪੁਲਿਸ ਵਾਲੇ ਉੱਧਰ।
ਦੁਕਾਨ ਦੇ ਅੰਦਰੋਂ ਕੀ ਕੀ ਸਮਾਨ ਚੋਰੀ ਹੋਇਆ?
ਅੰਦਰੋਂ ਕੁਛ ਕਾਰਾਂ ਦੇ ਟਾਇਰ, ਕੁਛ ਪਿਕਅਪ ਦੇ, ਕੁਛ ਮੋਟਰਸਾਈਕਲਾਂ ਦੇ, ਇਸ ਤਰ੍ਹਾਂ ਨਵੇਂ ਟਾਇਰ ਕੁਛ ਉਹਦੇ।
ਕਿੰਨਾ?
ਲਗਭਗ ਆਈਡੀਆ ਜਿਹਾ ਵੀ ਅੱਸੀ ਪਚਾਸੀ ਕੁ ਹਜ਼ਾਰ ਦਾ, ਬਾਕੀ ਤਾਂ ਹੁਣ ਚੰਗੀ ਤਰ੍ਹਾਂ ਚੈੱਕ ਕਰਕੇ ਪਤਾ ਲੱਗਿਆ।
ਹੁਣ ਪ੍ਰਸ਼ਾਸਨ ਮੌਕੇ ਦੇ ਉੱਤੇ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਜੀ?
ਪ੍ਰਸ਼ਾਸਨ ਦਾ ਸਵੇਰੇ ਆ ਗਏ ਸੀ, ਉਹ ਦੇਖ ਗਏ ਸੀਗੇ ਜੀ। ਫਿਰ ਅਹ ਤਕਰੀਬਨ ਉਹ ਤ- ਦੇਖ ਕੇ ਫਿਰ ਚਲੇ ਗਏ ਸੀ। ਹੁਣ ਫੇਰ ਆਏ ਸੀਗੇ ਜੀ ਤੇ ਉਹ ਚੈੱਕ ਕਰਕੇ ਚਲੇ ਗਏ ਨੇ। ਫਿਰ ਮੁੰਡਿਆਂ ਨੇ ਕੀਤਾ ਫੋਨ ਵੀ ਤੁਹਾਡੇ ਸ਼ਟਰ ਟੁੱਟੇ ਪਏ ਨੇ। ਅਸੀਂ ਆ ਕੇ ਦੁਕਾਨ ਤੇ ਦੇਖਿਆ, ਸ਼ਟਰ ਦੋਨੇ ਟੁੱਟੇ ਪਏ ਸੀ। ਬਾਅਦ 'ਚ ਪਤਾ ਲੱਗਿਆ ਵੀ ਦੋ ਦੋ ਤਿੰਨ ਦੁਕਾਨਾਂ ਦੇ ਹੋਰ ਵੀ ਟੁੱਟੇ ਪਏ ਨੇ।
ਕੁਛ ਈ ਰਿਕਸ਼ਾ ਦੀਆਂ ਟਿਊਬਲਰ ਬੈਟਰੀਆਂ ਸੀ, ਉਹ ਲੈ ਗਏ। ਕੁਛ ਟੂ ਵੀਲਰ ਦੀਆਂ ਛੋਟੀਆਂ ਬੈਟਰੀਆਂ ਸੀਗੀਆਂ, ਉਹ ਲੈ ਗਏ। ਨੀਅਰ ਅਬਾਊਟ ਢਾਈ ਪੌਣੇ ਤਿੰਨ ਲੱਖ ਰੁਪਏ ਦਾ ਨੁਕਸਾਨ ਕਰਕੇ ਟੱਪਣ ਤੋੜ ਗਏ। ਦਸ ਸਾਲ ਪਹਿਲਾਂ ਵੀ ਚੋਰੀ ਇਸੇ ਤਰੀਕੇ ਨਾਲ ਹੀ ਹੋਏ ਸੀਗੇ, ਜਦ ਕਿ ਉਦੋਂ ਵੀ ਛੇ ਸਾਢੇ ਛੇ ਲੱਖ ਦਾ ਮੇਰਾ ਨੁਕਸਾਨ ਕਰ ਗਏ ਸੀ, ਸਾਰੀ ਦੁਕਾਨ ਖਾਲੀ ਕਰ ਗਏ ਸੀ।
ਬੰਦਾ ਆਇਆ ਜੀ?
ਪ੍ਰਸ਼ਾਸਨ ਦਾ ਸਵੇਰੇ ਆ ਗਏ ਸੀ, ਉਹ ਦੇਖ ਗਏ ਸੀਗੇ ਜੀ। ਫਿਰ ਅਹ ਤਕਰੀਬਨ ਉਹ ਕ- ਦੇਖ ਕੇ ਫਿਰ ਚਲੇ ਗਏ ਸੀ। ਹੁਣ ਫੇਰ ਆਏ ਸੀਗੇ ਜੀ ਤੇ ਉਹ ਚੈੱਕ ਕਰਕੇ ਚਲੇ ਗਏ ਨੇ।
ਹਾਂ ਸ਼੍ਰੀਮਾਨ ਜੀ, ਕੀ ਘਟਨਾ ਵਾਪਰੀ ਜੀ ਅੱਜ ਤੱਕ?
ਸਵੇਰੇ ਸਾਢੇ ਤਿੰਨ ਵਜੇ ਦੀ ਗੱਲ ਹੈ ਇਹ। ਬੰਦੇ ਆਏ ਨੇ, ਆ ਕੇ ਉਹਨਾਂ ਨੇ ਸ਼ਟਰ ਪਤਾ ਨਹੀਂ ਕਿਵੇਂ ਖਿੱਚਿਆ, ਕਿਵੇਂ ਕਰਿਆ, ਸ਼ਟਰ ਉੱਚਾ ਚੱਕ ਕੇ ਇੱਕ ਪਾਸਿਓਂ ਅੰਦਰ ਟਫਨ ਗਲਾਸ ਲੱਗਾ ਸੀ, ਲੋਕ ਲੱਗਾ ਸੀ, ਉਹਨੂੰ ਤੋੜਿਆ ਉਹਨਾਂ ਨੇ। ਤੋੜ ਕੇ ਇੱਕ ਬੰਦਾ ਅੰਦਰ ਵੜਿਆ। ਨਵੇਂ ਬੈਟਰੇ ਲੂਮੈਕਸ ਕੰਪਨੀ ਦੇ, ਕੱਲ੍ਹ ਹੀ ਅਜੇ ਨਵੇਂ ਆਏ ਸੀਗੇ, ਚੌਦਾਂ ਪੰਦਰਾਂ ਬੈਟਰੇ ਉਹ ਬੰਦਾ ਅੰਦਰੋਂ ਕੱਢੀ ਗਿਆ। ਬਾਹਰ ਵਾਲਾ ਕੈਮਰਾ ਉਹਨਾਂ ਨੇ ਆਂਦੇ ਹੀ ਪਹਿਲਾਂ ਤੋੜਤਾ ਵੀ ਬਾਹਰੋਂ ਕੁਝ ਦਿਖੇ ਨਾ। ਉਸ ਤੋਂ ਬਾਅਦ ਇੱਕ ਬੰਦਾ ਫਿਰ ਅੰਦਰੋਂ ਉਹੀ ਨਜ਼ਰ ਆ ਰਿਹਾ ਜਿਹੜਾ ਬੈਟਰੀ ਖਿੱਚ ਕੇ ਲੰਮਾ ਪਾ ਕੇ ਸ਼ਟਰ ਦੇ ਥੱਲਿਓਂ ਬਾਹਰ ਨੂੰ ਕਰ ਰਿਹਾ। ਬਾਹਰੋਂ ਹੁਣ ਪਤਾ ਨਹੀਂ ਲੱਗਾ ਵੀ ਕੈਮਰਾ ਬਾਹਰੋਂ ਤੋੜਨ ਕਰਕੇ ਵੀ ਕਿੰਨੇ ਬੰਦੇ ਸੀ, ਕਿੱਥੇ ਲੱਦ ਕੇ ਗਏ ਨੇ, ਕੀ ਗੱਲ ਕੀ ਬਾਤ। ਕੁਛ ਈ ਰਿਕਸ਼ਾ ਦੀਆਂ ਟਿਊਬਲਰ ਬੈਟਰੀਆਂ ਸੀ, ਉਹ ਲੈ ਗਏ। ਕੁਛ ਟੂ ਵੀਲਰ ਦੀਆਂ ਛੋਟੀਆਂ ਬੈਟਰੀਆਂ ਸੀਗੀਆਂ, ਉਹ ਲੈ ਗਏ। ਨੀਅਰ ਅਬਾਊਟ ਢਾਈ ਪੌਣੇ ਤਿੰਨ ਲੱਖ ਰੁਪਏ ਦਾ ਨੁਕਸਾਨ ਕਰਕੇ ਟੱਪਣ ਤੋੜ ਗਏ।
ਕੀ ਜਾਣਕਾਰੀ ਮਿਲੀ ਤੁਹਾਡੇ ਦੁਕਾਨ ਤੇ ਪਹਿਲੇ ਵੀ ਇੱਕ ਵਾਰੀ ਵਾਰਦਾਤ ਸੀ?
ਹਾਂ, ਦਸ ਸਾਲ ਪਹਿਲਾਂ ਵੀ ਚੋਰੀ ਇਸੇ ਤਰੀਕੇ ਨਾਲ ਹੀ ਹੋਏ ਸੀਗੇ, ਜਦ ਕਿ ਉਦੋਂ ਵੀ ਛੇ ਸਾਢੇ ਛੇ ਲੱਖ ਦਾ ਮੇਰਾ ਨੁਕਸਾਨ ਕਰ ਗਏ ਸੀ, ਸਾਰੀ ਦੁਕਾਨ ਖਾਲੀ ਕਰ ਗਏ ਸੀ, ਤੇ ਉਹਦਾ ਵੀ ਕੋਈ ਪਤਾ ਨਹੀਂ ਲੱਗਾ।
ਆਪਣੇ ਸਵੇਰੇ ਸਾਨੂੰ ਛੇ ਕੁ ਵਜੇ, ਪੌਣੇ ਕੁ ਛੇ ਵਜੇ ਫੋਨ ਗਿਆ ਜੀ। ਉਹਦੇ ਮੁੰਡਿਆਂ ਨੇ ਕੀਤਾ ਫੋਨ ਵੀ ਤੁਹਾਡੇ ਸ਼ਟਰ ਟੁੱਟੇ ਪਏ ਨੇ। ਅਸੀਂ ਆ ਕੇ ਦੁਕਾਨ ਤੇ ਦੇਖਿਆ, ਸ਼ਟਰ ਦੋਨੇ ਟੁੱਟੇ ਪਏ ਸੀ। ਬਾਅਦ ਚ ਪਤਾ ਲੱਗਿਆ ਵੀ ਦੋ ਦੋ ਤਿੰਨ ਦੁਕਾਨਾਂ ਦੇ ਹੋਰ ਵੀ ਟੁੱਟੇ ਪਏ ਨੇ। ਅਸੀਂ ਦੇਖਿਆ ਆਲੇ ਦੁਆਲੇ, ਫਿਰ ਮੈਂ ਚੌਂਕੀ ਗਿਆ, ਚੌਂਕੀ ਦੇ ਬਾਹਰ ਕੋਈ ਹੈ ਨਹੀਂ ਸੀਗਾ ਜੀ। ਫਿਰ ਮੈਂ ਵਾਪਸ ਮੁੜਿਆ, ਫਿਰ ਆ ਕੇ ਦੇਖਿਆ ਥੋੜ੍ਹੇ ਚਿਰ ਬਾਅਦ police ਵਾਲੇ ਉੱਧਰ।
ਦੁਕਾਨ ਦੇ ਅੰਦਰੋਂ ਕੀ ਕੀ ਸਮਾਨ ਚੋਰੀ ਹੋਇਆ?
ਅੰਦਰੋਂ ਕੁਛ ਕਾਰਾਂ ਦੇ ਟਾਇਰ, ਕੁਛ ਪਿਕਅਪ ਦੇ, ਕੁਛ ਮੋਟਰਸਾਈਕਲਾਂ ਦੇ, ਇਸ ਤਰ੍ਹਾਂ ਨਵੇਂ ਟਾਇਰ ਕੁਛ ਉਹਦੇ।
ਕਿੰਨਾ?
ਲਗਭਗ ਆਈਡੀਆ ਜਿਹਾ ਵੀ ਅੱਸੀ ਪਚਾਸੀ ਕੁ ਹਜ਼ਾਰ ਦਾ, ਬਾਕੀ ਤਾਂ ਹੁਣ ਚੰਗੀ ਤਰ੍ਹਾਂ ਚੈੱਕ ਕਰਕੇ ਪਤਾ ਲੱਗਿਆ।
ਹੁਣ ਪ੍ਰਸ਼ਾਸਨ police ਮੌਕੇ ਤੇ ਉੱਤੇ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਜੀ?
ਪ੍ਰਸ਼ਾਸਨ ਦਾ ਸਵੇਰੇ ਆ ਗਏ ਸੀ, ਉਹ ਦੇਖ ਗਏ ਸੀਗੇ ਜੀ। ਫਿਰ ਅਹ ਤਕਰੀਬਨ ਉਹ ਕ- ਦੇਖ ਕੇ ਫਿਰ ਚਲੇ ਗਏ ਸੀ। ਹੁਣ ਫੇਰ ਆਏ ਸੀਗੇ ਜੀ ਤੇ ਉਹ ਚੈੱਕ ਕਰਕੇ ਚਲੇ ਗਏ ਨੇ।